ਅਕਸਰ ਹੀ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਰੀਤੀ ਰਿਵਾਜ ਤੇ ਰਸਮਾਂ ਮਨਾਈਆਂ ਜਾਂਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਰਸਮ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਰਸਮ ਨੂੰ ਕਹਿੰਦੇ ਨੇ ਬਾਹਰ ਬਧਾਈ ਦੀ ਰਸਮ। ਇਹਦੇ ਵਿੱਚ ਜਦੋਂ ਕਿਸੇ ਘਰ ਕੁੜੀ ਕੋਲ ਜਵਾਕ ਹੁੰਦਾ ਤਾਂ ਉਸ ਨੂੰ ਪੰਜ ਦਿਨਾਂ ਤੋਂ ਬਾਅਦ ਅੰਦਰੋਂ ਕੇਸੀ ਇਸ਼ਨਾਨ ਕਰਾ ਕੇ ਬਾਹਰ ਕੱਢਿਆ ਜਾਂਦਾ ਹੈ ਤੇ ਮਾਤਾ ਦੇ ਮੱਥਾ ਟੇਕਿਆ ਜਾਂਦਾ ਹੈ, ਮਾਤਾ ਦੀ ਜੋਤ ਲਾਈ ਜਾਂਦੀ ਹੈ। ਜੇਕਰ ਪੰਜ ਦਿਨਾਂ ਤੋਂ ਪਹਿਲਾਂ ਕੋਈ ਬਾਰ ਦਾ ਚੱਕਰ ਪੈ ਜੇ, ਬਾਰ ਨਹੀਂ ਟਪਾਇਆ ਜਾਂਦਾ। ਇਹਦੇ ਵਿੱਚ ਸ਼ਨੀਵਾਰ ਕਹਿ ਲਓ, ਬਾਰ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਹੈ ਬਾਹਰ ਬਧਾਈ ਦੀ ਰਸਮ ਵੇਲੇ ਜਾਂ ਨਿੰਮ ਬਣਵਾਈ ਦੀ ਰਸਮ ਵੇਲੇ। ਤੇ ਜੇਕਰ ਪੰਜ ਦਿਨਾਂ ਤੋਂ ਪਹਿਲਾਂ ਬਾਰ ਲੰਘਦਾ ਦਿਖੇ ਤਾਂ ਤਿੰਨ ਦਿਨਾਂ ਤੋਂ ਚਾਰ ਦਿਨਾਂ ਤੋਂ ਜੇਕਰ ਬਾਹਰ ਬਧਾਈ ਦੀ ਰਸਮ ਕੀਤੀ ਜਾਵੇ ਤਾਂ ਕੀ ਹੁੰਦਾ, ਜਦੋਂ ਮਾਤਾ ਦੀ ਜੋਤ ਲਾਉਂਦੇ ਨੇ ਤਾਂ ਉਦੋਂ ਜੌਂ ਨੂੰ ਕੱਢ ਕੇ ਪਾਣੀ ਦੀ ਬਾਲਟੀ ਦੇ ਵਿੱਚ ਪਾਇਆ ਜਾਂਦਾ ਹੈ। ਐਦਾਂ ਦੀਆਂ ਕੁਛ ਰੀਤੀ ਰਿਵਾਜ ਨੇ, ਐਦਾਂ ਦੀਆਂ ਕੁਛ ਰਸਮਾਂ ਕਰਕੇ ਜਿਹੜਾ ਆਪਣਾ ਪੰਜਾਬ ਹੈ ਉਹ ਅਕਸਰ ਚਰਚਾ ਦੇ ਵਿੱਚ ਜਾਂ ਕਹਿ ਲਓ ਦੁਨੀਆ ਦੀ ਨਜ਼ਰ ਦੇ ਵਿੱਚ ਰਹਿੰਦਾ ਹੈ ਤੇ ਲੋਕ ਬਹੁਤ ਹੈਗੇ ਨੇ ਜੋ ਇਹਨੂੰ ਦੇਖਣ ਵਾਸਤੇ ਆਉਂਦੇ ਨੇ। ਤੇ ਪੂਰੀ ਵੀਡੀਓ ਤੁਸੀਂ ਵੀ ਦੇਖ ਕੇ ਜ਼ਰੂਰ ਜਾਣਾ ਤੇ ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬਣੇ ਰਹੋ ਵੀਡੀਓ ਨਾਲ।